ਅਸੀਂ ਅੱਜ ਕੋਟ ਖਾਲਸਾ ਏਰੀਏ ਦੇ ਵਿੱਚ ਰੇਡ ਕੀਤੀ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਗੱਚਕ ਔਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ 'ਚ ਬਣਾਈ ਜਾ ਰਹੀ ਸੀ।
ਜਿਹੜੇ ਸ਼ੌਕੀਨ ਨੇ ਗੱਚਕ ਖਾਣ ਦੇ, ਇਹਦੀ ਤਸਵੀਰ ਦੇਖਣਗੇ, ਉਸ ਤੋਂ ਬਾਅਦ ਸ਼ਾਇਦ ਉਹ ਸ਼ੌਕੀਨ ਨਹੀਂ ਰਹਿਣਗੇ। ਉਹ ਕਹਿਣਗੇ ਕਿ ਨਹੀਂ, ਹੁਣ ਗੱਚਕ ਨਹੀਂ ਖਾਣੀ ਜਿਸ ਤਰੀਕੇ ਦੇ ਨਾਲ ਬਣਦੀ।
ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ। ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ, ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਅ, ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ, ਇੱਕ ਨਮਕੀਨ ਦਾ ਔਰ ਇੱਕ ਗੁੜ ਦਾ ਲੈ ਲਿਆ।
ਸਰ, ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ?
चार पाँच साल हो गए, चार पाँच साल से ऐसी ऐसी कर रही भाई, हम आज लड़ने नहीं आए, आप जोड़ने के लिए हम भी आपके आगे आ ऐसा खिला रहे हो, फिर हम आगे जोड़ेंगे, फिर हम बोलेंगे कि अ, दुत्कार है कि हम ऐसी चीज।
प्रशासन से यही है, जो है वो मेरे को माफी दे, सीधी बात। आगे से आगे मैं भुजिया और गचक बनाता हूँ।
क्या क्या बना क्या क्या बनाते हो आप? तो सुधार किया जाएगा?
सुधार होएगा सर, बिल्कुल सौ परसेंट सुधार होएगा, साफ सफाई होएगी, पूरी तरह साफ सफाई करके काम करूंगा।
ਤੇਰਾ ਨਾਮ ਤੇ ਡੈਜ਼ਿਗਨੇਸ਼ਨ ਦੱਸ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਕਿੱਥੇ ਰੇਡ ਪਈ ਹੈ ਤੇ ਕਿਸ ਚੀਜ਼ ਦੀ ਫੈਕਟਰੀ ਹੈਗੀ ਹੈ?
ਅਸੀਂ ਅੱਜ ਕੋਟ ਖਾਲਸਾ ਏਰੀਏ ਦੇ ਵਿੱਚ ਰੇਡ ਕੀਤੀ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਗੱਚਕ ਔਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ 'ਚ ਬਣਾਈ ਜਾ ਰਹੀ ਸੀ, ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ। ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ, ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਅ, ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ, ਇੱਕ ਨਮਕੀਨ ਦਾ ਔਰ ਇੱਕ ਗੁੜ ਦਾ ਲੈ ਲਿਆ।
ਸਰ, ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ?
ਇਹਦੇ ਕਹਿਣ ਮੁਤਾਬਿਕ ਇਹ ਫੈਕਟਰੀ ਜਿਹੜੀ ਹੈ, ਇਸਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਲਗਾਈ ਸੀ ਔਰ ਲਗਭਗ ਦਸ ਸਾਲ ਹੋ ਗਏ ਇਸ ਨੂੰ।
ਕਮੀਆਂ ਕਿੱਥੇ ਕਿੱਥੇ ਪਈਆਂ ਜੀ?
ਕਮੀਆਂ ਦੇ ਵਿੱਚ ਦੇਖੋ ਜੀ, ਇੱਕ ਤਾਂ ਇਹਨੇ ਜਦੋਂ ਦੀ ਲਗਾਈ ਹੈ, ਤੁਸੀਂ ਦੇਖੋਗੇ ਇਸ ਇਸ ਵੱਲੋਂ ਕੋਈ ਸਾਫ਼ ਸਫਾਈ ਦਾ ਨਹੀਂ ਲੱਗਦਾ ਕਿ ਇਹਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਾਫ਼ ਸਫਾਈ ਕੀਤੀ ਹੈ। ਅ, ਦੀਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਹੈ, ਜਿਹੜੀ ਇਹਨੇ ਭੱਠੀ ਲਗਾਈ ਹੈ ਉਸ ਤੇ ਬਹੁਤ ਜ਼ਿਆਦਾ ਮੈਲ ਹੈ। ਵਾਸ਼ਰੂਮਸ ਜਿਹੜੇ ਨੇ ਉਹ ਬਹੁਤ ਗੰਦੇ ਨੇ, ਠੀਕ ਹੈ। ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਚਕ ਦੀ, ਉਹ ਵੀ ਬਹੁਤ ਅਨਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਕਰਕੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਇਸ ਦਾ ਅਨਹਾਈਜੀਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜੀਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ।
ਸਰ, ਕੀ ਐਕਸ਼ਨ ਲਿੱਤਾ ਜਾਏਗਾ ਇਸ ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈਗੀਆਂ?
ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ, ਜਿਹੜਾ ਇਹ ਮਾਲਕ ਹੈ ਦੌਲਤ ਸਿੰਘ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹਿ ਉਸ ਉਸ ਦੇ ਕਹਿਣ ਮੁਤਾਬਿਕ ਤਾਂ ਉਹ ਸਫਾਈ ਕਰਦਾ, ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ ਹੋਈ।
ਸਰ, ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਕਾਰੋਬਾਰੀ ਵੱਡੇ ਹੈਗੇ?
ਦੇਖੋ, ਲੋਕਾਂ ਨੂੰ ਔਰ ਜਿਹੜੇ ਵੀ ਗੱਚਕ ਮੂੰਗਫਲੀ ਜਿਹੜੀ ਇਸ ਤਰ੍ਹਾਂ ਬਣਾ ਰਹੇ ਆ, ਮੇਰੀ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ, ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹ- ਇਹਨਾਂ ਨੂੰ ਚੀਜ਼ਾਂ ਨੂੰ ਬਣਾਓ। ਰਿਉੜੀ, ਗੱਚਕ, ਮੂੰਗਫਲੀ ਇੱਕ ਦੇਖੋ ਸਰਦੀਆਂ ਦੀ ਨਿਆਮਤ ਵੀ ਹੈ, ਲੋਕ ਇਸ ਨੂੰ ਬੜੇ ਚਾਵਾਂ ਨਾਲ ਖਾਂਦੇ ਆ, ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ। ਸੋ ਇਸ ਨੂੰ ਜਿਹੜਾ ਹੈ ਹਾਈਜੀਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਹੋਵੇ।
क्या नाम है आपका, कहाँ के रहने वाले हो?
मैं राजस्थान का रहने वाला हूँ, दौलत मेरा नाम है। और
अभी कहाँ पे रह रहे हो? फैक्ट्री चला रहे हो?
ये यहाँ कोट खालसा फैक्ट्री चला रहा हूँ।
कितना चिर हो गया आपको?
मेरे को सात आठ साल हो गए सर।
आज फूड अफसर की रेड पड़ी हुई है, क्या बरामद हुआ, क्या कमियां निकली?
सर गचक गचक बना रहे हैं सर, कमियाँ सौदे में सारे में कमियाँ ही होती है सर, और मेरी कोई गलती होगी तो गलती माफ़ करो सर।
लगता कि कमी है जहाँ पे?
कमी सर आपके सामने सारी कमी है,
हम्म, सुधार होगा उसका?
जरूर होगा सर।
सैंपल भर लिए उन्होंने?
सैंपल भर लिए।
तो क्या मांग करते हो प्रशासन से आप?
प्रशासन से यही है, जो है वो मेरे को माफी दे, सीधी बात। आगे से आगे मैं भुजिया और गचक बनाता हूँ।
क्या क्या बना क्या क्या बनाते हो आप? तो सुधार किया जाएगा?
सुधार होएगा सर, बिल्कुल सौ परसेंट सुधार होएगा, साफ सफाई होएगी, पूरी तरह साफ सफाई करके काम करूंगा।
कितने वर्कर काम कर रहे हैं आपके पास?
यहाँ पे छह आदमी है मेरे पास।
कितने देर से चला रहे हो आप ये गचका?
गचक वाला दो महीने हो गए सर।
लगता कि जैसे दिन त्योहार है, लोहड़ी आ रही है, लोग गचके के बहुत शौकीन है, पर लोगों की जिंदगी से साथ।
हाँ हाँ सर, लोगों की जिंदगी के साथ में तो कुछ नहीं खेलते, बाकी सर जो है वो आपके सामने है सर।
गलती मान रहे हो?
मैं गलती मान रहा हूँ, जरूर होएगा सर।
सुधार किया जाएगा?
ਦੱਸਦੇ ਪਏ ਸੀ ਜਿਨ੍ਹਾਂ ਦੇ ਘਰ।
जरूर दूंगा सर मैं, ये सिर्फ ये चार दिन ये
आपका बहुत ज़्यादा आपकी देखो ना आपका रख रखाव और आपका ना ये जो ये देखो आपने सीधा लिखा दिया जय भवानी भुजिया भंडार इंडिया, इस पर आप अपना पूरा एड्रेस लिखवाओ, ठीक है?
जरूर सर,
ये होना चाहिए अगली बार, ये ना हो कि हमने बोल दिया।
जरूर होगा।
पकड़ी आईडी। पीस पढ़ाओ।
गुलाब की पत्ती लगाई इसकी,
हाँ, गुलाब के पत्ते।
ये मूंगफली का ही है ना? आइए
हाँ, मूंगफली का छिलका,
आइए आइए।
हाँ, मूंगफली का दाना, इसको भी इसके ऊपर लगाते हैं।
मूंगफली का दाना छीलते हैं ना तो टूट जाता है, फिर छील मार के सब।
हाँ।
ਕੋਟ ਖਾਲਸਾ।